ਕਿਉਂ ਪ੍ਰਧਾਨ, ਆਉਂਦਾ ਆਨੰਦ ਬਈ?
ਬਾਹਲਾ।
ਦੇਖ।
ਦਰਖਤਾਂ ਦਾ, ਮੈਂ ਰਾਤ ਨੂੰ ਵੀ ਏਸੀ ਬੁਰਾ ਲੱਗਦਾ।
ਅੱਛਾ।
ਮੈਂ ਤਾਂ ਹੁਣ ਨਿੰਮ ਆ ਘਰੇ, ਮੈਨੂੰ ਐਂ ਹੋਇਆ ਵਾ ਕਿਹੜੇ ਵੇਲੇ ਵੱਡੀ ਹੋ ਜਾਵੇ, ਥੱਲੇ ਪਿਆ ਕਰੀਏ ਗਰਮੀ 'ਚ।
ਅੱਛਾ।
ਦਰਖਤਾਂ ਦਾ ਯਾਰ ਨਜ਼ਾਰਾ ਹੀ ਵੱਖਰਾ ਹੈ।
ਆਹ ਦੇਖ ਨਾ, ਚਾਰੇ ਪਾਸੇ ਦਰਖਤ ਹੀ ਦਰਖਤ, ਨਜ਼ਾਰਾ ਹੀ ਵੱਖਰਾ ਨਾ।
ਬੜਾ ਵੱਖਰਾ।
ਆਹ ਦੇਖ।
ਜਵਾਕ ਵੀ ਤਰਸਦੇ ਨੇ ਦਰਖਤਾਂ ਨੂੰ ਤਾਂ।
ਸਹੀ ਗੱਲ ਹੈ।
ਇਹਨੂੰ ਅੰਦਰ ਬਹਿ ਜਾਂਦਾ, ਜਮਾਂ ਨਹੀਂ ਬਹਿੰਦਾ ਹੁਣ ਇਹ।
ਇਹ ਜਮੀ ਨਹੀਂ ਬਹਿੰਦਾ ਇਹ ਤਾਂ।
ਜੇ ਤੇਰੇ ਦਰਖਤ ਨੇ ਤਾਂ ਭੱਜਿਆ ਫਿਰਦਾ, ਜੇ ਫਰਸ਼ ਵਾਲਾ ਉਹ ਧੁੱਪੇ ਕੋਈ ਨਹੀਂ ਨਿਕਲਦਾ ਇਹ।
ਸਹੀ ਗੱਲ ਹੈ।
ਕਿ ਨਹੀਂ?
ਤੇਗਾ, ਤੇਗਾ, ਉਹ ਪੁੱਤ ਕਬੂਤਰ ਕਿੱਥੇ ਆ?
ਜਾ ਲਿਆ ਭੱਜ ਕੇ।
ਕਬੂਤਰ। ਤਾਇਆ ਕਿੱਥੇ, ਤਾਇਆ? ਆਹ ਦੇਖ ਪ੍ਰਧਾਨ, ਹਨਾ, ਕਿੰਨੀ ਇੱਥੇ ਬਹੁਤ ਸਾਰੇ ਬੰਦੇ ਆਪਾਂ ਨੂੰ ਐਂ ਵੀ ਕਹਿੰਦੇ ਆ ਵੀ ਇੰਨਾ ਥਾਂ ਐਵੇਂ ਬਗਲਿਆ ਪਿਆ ਯਾਰ, ਇੱਥੇ ਤੁਸੀਂ ਸਬਜ਼ੀ ਲਾਉਂਦੇ।
ਯਾਰ ਜੇ ਤੇਰੇ ਕੋਲ ਥਾਂ, ਤੂੰ ਤਾਂਹੀਓ ਬਗਲਿਆ ਹੈ। ਜਿਹਦੇ ਕੋਲ ਹੈ ਹੀ ਨਹੀਂ, ਉਹ ਕਿੱਥੋਂ ਬਗਲੂ?
ਸਹੀ ਗੱਲ ਆ। ਮੈਨੂੰ ਪੈਨ ਦੇ ਦੇ ਯਾਰ, ਇਹਨੇ ਹਿਸਾਬ ਕਿਤਾਬ ਕਰਨਾ। ਤੇ ਇਹ ਵੀ ਗੱਲ ਹੈ ਹਨਾ।
ਜੇ ਕੋਈ ਉਹ ਕਰੂਗਾ ਆਪਣੇ ਕੋਲ ਚੀਜ਼, ਉਹ ਫੇਰ ਹੀ ਉਹ ਕਰਾਂਗੇ।
ਇੱਥੇ ਬਈ ਕਿੰਨੇ ਬੰਦੇ ਆ ਕੇ ਨਾ ਪ੍ਰਧਾਨ, ਬਹੁਤ ਬੰਦੇ ਜਿਵੇਂ ਹੁਣ ਇਹਨਾਂ ਦੇ ਵੀ ਵਿਚਾਰਿਆਂ ਦੇ ਦਿਹਾੜੀਏ ਆਉਂਦੇ ਆ ਹਨਾ, ਸਾਰੇ ਇੱਥੇ ਡਿੱਗਦੇ ਆ, ਕੋਈ ਚੌੜ ਲਾਉਣ ਵਾਲਾ ਆ।
ਯਾਰ ਮੈਂ ਤੈਨੂੰ ਪਹਿਲਾਂ ਕੀ ਗੱਲ ਕਹੀ ਨਾ, ਹੁਣ ਤੁਹਾਡੇ ਮੰਨ ਲਾ ਝੋਨਾ ਲਾਉਣਗੇ, ਚਾਹੇ ਭਈਏ ਲਾਉਣ, ਚਾਹੇ ਪੰਜਾਬੀ ਲਾਉਣ, ਕੋਈ ਲਾਵੇ, ਇਹ ਤਾਂ ਇਨਸਾਨ ਹੀ ਹੈ। ਭਾਈ ਭਾਈ ਦਰਖਤਾਂ ਥੱਲੇ ਡਿੱਗਦੇ ਨੇ। ਗਰਮ ਪਾਣੀ ਹੁੰਦਾ ਅੱਗ ਵਰਗਾ ਬਾਈ। ਹੁਣ ਤੇਰੇ ਵਰਗਾ ਵੀ ਕੱਦੂ ਕਰਕੇ ਭੱਜ ਕੇ ਜਾਂਦਾ।
ਸਹੀ ਗੱਲ ਆ।
ਬਾਕੀ ਫਿਰ ਤੇਰੇ ਵਰਗਾ ਤਾਂ ਬਈ ਘਰੋਂ ਵੀ ਉਹ ਕਰ ਲੈਂਦਾ, ਠੰਡਾ ਪਾਣੀ ਮੰਗਾ ਲੈਂਦਾ, ਬਰਫ਼ ਮੰਗਾ ਲਈ। ਇਹਨਾਂ ਦਾ ਬਸ ਬਹਿ ਕੇ ਸਕੂਨ ਆਉਂਦਾ ਨਾ ਵੀ ਥਾਂ ਵੀ ਠੰਡ 'ਚ ਬੈਠੇ ਆ ਬਸ, ਉਹ ਹੋ ਗਿਆ।
ਸਹੀ ਗੱਲ ਆ। ਨਹੀਂ ਬਈ, ਸਾਹ ਸੁੱਖ ਦਾ ਸਾਹ ਹੁੰਦਾ, ਵਧੀਆ ਆਕਸੀਜਨ ਮਿਲਦੀ ਆ।
ਹੁਣ ਮੈਂ ਦੁਕਾਨ ਤੇ ਜਿਹੜੇ ਲਾਈ ਬੈਠਾ, ਮੈਂ ਉਹਦੇ ਥੱਲੇ ਕੁਰਸੀ ਡਾਹੀ, ਮੈਂ ਦੇਖ ਲਿਆ ਕਰ ਉੱਥੇ ਬੈਠਾ ਹੁੰਦਾ।
ਸਹੀ ਗੱਲ ਆ। ਆਹ ਦੇਖ, ਤੇਗ ਲੈਂਦਾ ਨਾ ਨਜ਼ਾਰੇ ਹੈ, ਤੇਗ ਲੈਂਦਾ ਨਜ਼ਾਰੇ। ਆਹ ਦੇਖ ਲਓ ਬਈ, ਇੱਥੇ ਨਾ ਇੰਨੇ ਪੰਛੀ, ਉਹਨਾਂ ਦੇ ਜੀਭਾਂ ਨਿਕਲੀਆਂ ਪਈਆਂ ਹੁੰਦੀਆਂ ਜਦੋਂ ਆ ਕੇ ਇੱਥੇ ਪਾਣੀ ਪੀਂਦੇ ਆ। ਤੇ ਐਂ ਹੁੰਦਾ ਵੀ ਚੱਲ ਯਾਰ, ਜਿੰਨਾ ਕੁ ਆਪਾਂ ਕਰ ਸਕਦੇ ਸੀ ਇਹਨਾਂ ਲਈ ਕੀਤਾ।
ਹੁਣ ਮੈਂ ਦੁਕਾਨ ਤੇ ਮਸ਼ੀਨ ਲਾਤੀ। ਹੁਣ ਉੱਥੇ ਹੋਰ ਹੀ ਚਿੜੀਆਂ ਆਉਣ ਲੱਗੀਆਂ।
ਅੱਛਾ।
ਕਿਉਂ ਕੱਖ ਆਉਂਦੇ ਨੇ ਵਿੱਚ ਉਹਦੇ, ਸੁੰਡੀਆਂ ਕੱਪਾ ਨਹੀਂ ਆਉਂਦਾ?
ਹਾਂ, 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 ਹਾਂ।
ਬਾਹਲੇ ਆਉਣ ਲੱਗ ਗਏ ਹੋਰ ਭਾਂਤ ਸਾਮਾਨ ਤੇ ਉੱਥੇ।
ਅੱਛਾ, ਮਸ਼ੀਨ ਤੂੰ ਕਾਹਦੇ ਲਈ ਲਈ ਸੀ?
ਮਸ਼ੀਨ ਤਾਂ ਸੰਦੀਪ ਕੱਖਾਂ ਵਾਸਤੇ, ਮੰਨ ਲਾ ਜਿਵੇਂ ਯਾਰ ਰਮਦਾਸੀਆਂ ਦੇ ਬੁੜੀਆਂ ਨੇ ਵਿਚਾਰੀਆਂ ਰੇਹੜੀਆਂ ਹੀ ਲਈ ਫਿਰਦੀਆਂ ਨੇ। ਸਾਡੀ ਪਹਿਲਾਂ ਤੇ ਲੱਗੀ ਹੁੰਦੀ ਮਸ਼ੀਨ, ਪਹਿਲਾਂ ਸੜਕ ਵਾਲੇ ਪਾਸੇ ਸੀ। ਹੁਣ ਅਸੀਂ ਇੱਧਰ ਲਾਤੀ ਵੀ ਚੱਲ ਯਾਰ ਵਿਚਾਰੀਆਂ ਕੁਤਰ ਕੇ ਲੈ ਜਾਂਦੇ ਨੇ ਕੱਖਾਂ ਦੇ, ਨਾਲੇ ਆਪਾਂ ਨੂੰ ਰੰਗ ਲੈ ਜਾਂਦਾ, ਨਾਲੇ ਇਹਨਾਂ ਦਾ ਰੰਗ ਲੈ ਜਾਂਦਾ। ਤੇ ਨਾਲੇ ਵਿਚਾਰੀਆਂ 10 ਮਿੰਟ ਆਰਾਮ ਕਰ ਲੈਣ ਛਾਵੇਂ, ਨਾਲੇ
ਸਹੀ ਗੱਲ ਆ।
ਕੱਖ ਕੁਤਰ ਕੇ ਲੈ ਜਾਂਦੇ ਨੇ, ਨਾਲੇ ਵਿਚਾਰੇ ਅਸੀਸਾਂ ਦਿੰਦੇ ਨੇ। ਕਿੱਥੇ ਬੰਦਾ ਮਸ਼ੀਨ ਤੇ 20,000 ਰੁਪਇਆ ਘਰੇ ਲਾਊ ਯਾਰ।
ਸਹੀ ਗੱਲ ਆ।
ਨਾਲੇ ਆਪਣੇ ਪਸ਼ੂ ਪਲ ਜਾਂਦੇ, ਨਾਲੇ ਇਹਨਾਂ ਦੇ ਪਲ ਜਾਂਦੇ ਵਿਚਾਰੀਆਂ ਦੇ।
ਨਹੀਂ, ਵਧੀਆ ਵੀਰੇ।
ਆਹ ਦੇਖ ਲੈ, ਤੋਤੇ, ਗਿਟਾਰਾਂ।
ਨਾ, ਜੇ ਜਗ੍ਹਾ ਹੈ ਫੇਰ ਆਉਂਦੇ ਨੇ ਬਾਈ।
ਆ ਬੋਲੀ ਜਾਂਦੇ ਦੇਖ, ਆ।
ਮੈਂ ਤੈਨੂੰ ਉਹੀ ਕਹਿਣਾ ਵੀ ਜੇ ਤੇਰੇ ਕੋਲ ਦਰਖਤ ਲੱਗੇ ਨੇ, ਦਰਖਤਾਂ ਦੇ ਉੱਤੇ ਆਉਂਦੇ ਨੇ।
ਆਹ ਦੇਖ, ਆਹ ਖੁੱਡਾਂ ਜਿਹੀਆਂ ਦੇ ਵਿੱਚ ਕਬੂਤਰ ਰਹਿੰਦੇ ਆ।
ਆਪਣੇ ਕੋਲ ਵੀ ਕਬੂਤਰ ਤਾਂ ਬਹੁਤ ਰਹਿੰਦੇ ਨੇ ਉੱਥੇ।
ਕਿੱਥੇ ਉਹ ਕਬੂਤਰ ਆ ਪੁੱਤ ਕੇ ਤੋੜਤਾ?